ਅੱਜ ਜੋ ਇਹ ਮਾਡਲ ਬਣਾਇਆ ਗਿਆ ਹੈ ਦਾਸ ਵੱਲੋਂ ਤਕਰੀਬਨ 400 ਸਾਲ ਪੁਰਾਣੀ ਦੇਖ ਵਾਲਾ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਇਹ ਮਾਡਲ ਬਣਾ ਕੇ ਦਾਸ ਵੱਲੋਂ ਦੇਸ਼ ਦੇ-ਦੇਸ਼ ਦੀਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਦਾਸ ਵੱਲੋਂ ਲੱਖ ਲੱਖ ਵਧਾਈਆਂ ਦਾਸ ਇਹ ਮਾਡਲ ਨੂੰ ਬਣਾਉਣ ਲਈ ਤਕਰੀਬਨ 2.5 ਤੇ 3 ਮਹੀਨੇ ਦਾ ਸਮਾਂ ਲੈ ਕੇ ਚੱਲਿਆ ਸੀ ਤਕਰੀਬਨ 8-10 ਘੰਟੇ ਰੋਜ਼ ਇਸ ਮਾਡਲ ਨੂੰ ਦੇ ਕੇ ਤੇ 2.5 ਤੇ 3 ਮਹੀਨੇ 'ਚ ਮਾਡਲ ਤਿਆਰ ਹੋਇਆ ਤੇ ਦੁਨੀਆ ਦਾ ਪਹਿਲਾ ਹੈ ਬਿਨਾ ਸੋਨੇ ਵਾਲਾ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਹੋਣ ਕਰਕੇ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੈ ਆਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਿੱਤਰ ਧਰਤੀ ਤੋਂ ਅੱਜ ਜੋ ਇਹ ਮਾਡਲ ਬਣਾਇਆ ਗਿਆ ਹੈ ਦਸ ਵੱਲੋਂ ਤਕਰੀਬਨ 400 ਸਾਲ ਪੁਰਾਣੀ ਦੇਖ ਵਾਲਾ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਜਿਸ ਦੇ ਵਿੱਚ ਕੀ ਕੱਚੀ ਪ੍ਰਕਰਮਾ ਬਿਨਾ ਸੋਨੇ ਦਾ ਸ੍ਰੀ ਦਰਬਾਰ ਸਾਹਿਬ ਦਿਖਾਇਆ ਗਿਆ ਹੈ ਇਹ ਮਾਡਲ ਬਣਾ ਕੇ ਦਾਸ ਵੱਲੋਂ ਦੇਸ਼ ਦੇਸ਼ ਦੀਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਦਾਸ ਵੱਲੋਂ ਲੱਖ ਲੱਖ ਵਧਾਈਆਂ ਸਮੁੱਚੀ ਨਾਨਕ ਨਾਮਲੇਵਾ ਸੰਗਤ ਜਿੱਥੇ ਦੇਸ਼ ਦੇਸ਼ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਪੁਰਬਾਂ ਨੂੰ ਮਨਾ ਰਹੀ ਹੈ ਦਾਸ ਵੀ ਯਤਨ ਕਰਦਾ ਹੈ ਕਿ ਹਰ ਵਾਰ ਨਗਰ ਕੀਰਤਨਾ ਤੇ ਨਵੇਂ-ਨਵੇਂ ਗੁਰਪੁਰਬਾਂ ਤੇ ਜਿੰਨੇ ਵੀ ਸਾਡੇ ਇਤਿਹਾਸਿਕ ਗੁਰਪੁਰਬ ਆਉਂਦੇ ਨੇ ਸਭਨਾ ਤੇ ਕੋਈ ਇਸ ਤਰ੍ਹਾਂ ਦਾ ਧਾਰਮਿਕ ਸੰਦੇਸ਼ ਕੋਮ ਦੇ ਨਾਮ ਦੇ ਦਿੱਤਾ ਜਾਵੇ ਤਾਂ ਕਿ ਸਾਡੇ ਜੋ ਬੱਚੇ ਨੇ ਜੋ ਪੰਜਾਬ ਆ ਪੰਜਾਬ ਤੋਂ ਬਾਹਰ ਵਸਦੇ ਨੇ ਉਹ ਸਾਰੇ ਇਤਿਹਾਸ ਤੋਂ ਜਾਣੂ ਹੋ ਸਕਣ ਦਾਸ ਇਹ ਮਾਡਲ ਨੂੰ ਬਣਾਉਣ ਲਈ ਤਕਰੀਬਨ 2.5 ਤੇ 3 ਮਹੀਨੇ ਦਾ ਸਮਾਂ ਲੈ ਕੇ ਚੱਲਿਆ ਸੀ ਤਕਰੀਬਨ 8-10 ਘੰਟੇ ਰੋਜ਼ ਇਸ ਮਾਡਲ ਨੂੰ ਦੇ ਕੇ 2.5 ਤੇ 3 ਮਹੀਨੇ 'ਚ ਮਾਡਲ ਤਿਆਰ ਹੋਇਆ ਤੇ ਦੁਨੀਆ ਦਾ ਪਹਿਲਾ ਹੈ ਬਿਨਾ ਸੋਨੇ ਵਾਲਾ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਹੋਣ ਕਰਕੇ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੈ ਇਸ ਸਮੂਤੀ ਸੇ ਕੌਮ ਲਈ ਬੜੇ ਮਾਣ ਵਾਲੀ ਗੱਲ ਹੈ ਦਾਸ ਇੱਕ ਨਿਮਾਣਾ ਜਿਹਾ ਕਲਾਕਾਰ ਹੈ ਇਸ ਤੋਂ ਇਲਾਵਾ ਵੀ ਦਾਸ ਵੱਲੋਂ ਦਸਾ ਪਾਸਾਇਆਂ ਦੇ ਜਨਮ ਸਥਾਨਾਂ ਦੇ ਮਾਡਲ ਪੰਤ ਤਖਤ ਸਹਿਬਾਨਾਂ ਦੇ ਮਾਡਲ ਅਤੇ अनेका ਪਾਕਿਸਤਾਨ ਦੇ ਵੀ ਗੁਰਧਾਮਾਂ ਦੇ ਮਾਡਲ ਦਾਸ ਵੱਲੋਂ ਸੇਵਾ ਨਿਭਾਈ ਗਈ ਹੈ ਜੂਨ 1984 ਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਟਾਈਟਲ ਹੀ ਹੋਇਆ ਮਾਡਲ ਉਹ ਵੀ ਦਾਸ ਵੱਲੋਂ ਬਣਾ ਕੇ ਦੇਸ਼ ਦੇ ਦੇਸ਼ ਦੀਆਂ ਸੰਗਤਾਂ ਦੇ ਸਨਮੁਖ ਅਨੇਕਾਂ ਵਾਰੀ ਕੀਤਾ ਜਾ ਚੁੱਕਾ ਹੈ ਦਾਸ ਦਾਏ ਦਿਲੀ ਰੀਜ ਹੁੰਦੀ ਹੈ ਕਿ ਆਪਣੀ ਕਲਾ ਰਾਈ ਗੁਰੂ ਰਾਮਦਾਸ ਪਾਤਸ਼ਾਹੀ ਦੇ ਜੋੜਿਆਂ ਦੀ ਝਾੜੀ ਹੁੰਦੀ ਰਹੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਗੁਰੂ ਸਾਹਿਬ ਦੇ ਇਤਿਹਾਸ ਦੀ ਸੇਵਾ ਕਰਦੇ ਰਹੀਏ ਰਹਿੰਦੇ ਸਵਾਸਾਂ ਤੱਕ ਇਹੀ ਦਾਸ ਦਾ ਯਤਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਪੰਥ ਨੂੰ ਸਮਰਪਿਤ ਹੋ ਕੇ ਇਸੇ ਤਰ੍ਹਾਂ ਕਲਾਕਾਰੀਆਂ ਨਾਲ ਜੁੜੇ ਰਹੀਏ ਇਹ ਦਿਲ ਦੀ ਰੀਜ ਹੈ ਤੇ ਯੂਥ ਨੂੰ ਇਹਨਾਂ ਮਹਾਨ ਗੁਰਪੁਰਬਾਂ ਤੇ ਇਹੀ ਅਰਦਾਸ ਬੇਨਤੀ ਅਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਕਿ ਆਓ ਬੋਰ ਸਮਾ ਹੋ ਗਿਆ ਗੁਰੂ ਨਾਲ ਵਿਛੜੇ ਨੂੰ ਆਓ ਗੁਰੂ ਵਾਲੇ ਬਣੀਏ ਗੁਰੂ ਦੇ ਸਿਧਾਂਤਾਂ ਨੂੰ ਅਪਣਾਈਏ ਗੁਰਬਾਣੀ ਨਾਲ ਜੁੜੀਏ ਗੁਰੂ ਦੇ ਸ਼ਬਦ ਨਾਲ ਜੁੜੀਏ ਤਾਂ ਹੀ ਸਾਡਾ ਇਹਨਾਂ ਮਹਾਨ ਪੁਰਬਾਂ ਨੂੰ ਮਨਾਉਣਾ ਸਫਲਾ ਹੈ ਦਾਸ ਹਾਲ ਦੀ ਘੜੀ ਵੈਸੇ ਕੈਨੇਡਾ ਪ੍ਰਵਾਸ ਦੇ ਨਾਲ ਰਹਿ ਰਿਹਾ ਹੈ ਤੇ ਅੱਜ ਗੁਰੂ ਰਾਮਦਾਸ ਦੀ ਨਗਰੀ ਤੋਂ ਇਹ ਦੇਸ਼-ਦੇਸ਼ ਨੂੰ ਵਧਾਈਆਂ ਦੇਣ ਦਾ ਸਬੱਬ ਬਣਿਆ ਸੋ ਦਾਸ ਫੇਰ ਦੁਆਰਾ ਇਸ ਮਹਾਨ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ